ਮਸ਼ਹੂਰ ਬੰਦਿਆਂ ਨੂੰ ਮਾਰਨ ਦਾ ਦੌਰ ਬਹੁਤ ਪੁਰਾਣਾ ਸਮਾਂ ਤੋਂ ਚੱਲਦਾ ਰਿਹਾ। ਇਹ ਸਾਡੇ ਸਮਾਜ ਦੀ ਇੱਕ ਬੜੀ ਘਿਨਾਉਣੀ ਤੇ ਬੁਜ਼ਦਿਲੀ ਵਾਲੀ ਤੇ ਜਾਂ ਕਿੱਦਾਂ ਕਹਿ ਲਓ ਕਿ ਜਿਹੜੇ ਬੰਦੇ ਕਿਸੇ ਦਾ ਕੰਪੀਟੀਸ਼ਨ ਹੀ ਨਾ ਕਰ ਸਕਦੇ ਜਾਂ ਕਿਸੇ ਨੂੰ ਵਾਧਾ ਵੇਖ ਨਹੀਂ ਸਕਦੇ, ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਆ ਕਿ ਇਹਨੂੰ ਬੰਦਾ ਜੇ ਅਸੀਂ ਇਹਨੂੰ ਕੰਪੀਟੀਸ਼ਨ 'ਚ ਵੀ ਸਾਨੂੰ ਨਹੀਂ ਲਾਗੇ ਲੱਗਣ ਡਿਆ ਜਾਂ ਦੁਨੀਆ ਨੂੰ ਬਹੁਤ ਚੰਗਾ ਸਮਝਣ ਲੱਗ ਪਈ ਆ ਜਾਂ ਹੈ ਵੀ ਬੰਦਾ ਚੰਗਾ, ਫਿਰ ਅਖੀਰ ਜਦੋਂ ਨਹੀਂ ਦਾਅ ਪੇਚ ਚੱਲਦਾ ਸਾਰੇ ਬੰਨਿਓ ਤੇ ਫਿਰ ਇੱਕ ਬੁਜ਼ਦਲਾਨਾ ਹਰਕਤ ਕੀਤੀ ਜਾਂਦੀ ਹੈ ਕਿ ਬੰਦੇ ਨੂੰ ਮਰਵਾਇਆ ਜਾਂਦਾ। ਇਹ ਆਮ ਹੀ ਤੁਸੀਂ ਵੇਖਦੇ ਹੋ। ਬਾਕੀ ਸਿੰਗਰਾਂ ਨੂੰ ਮਰਾਉਣ ਦਾ ਦੌਰ ਤੇ ਬਹੁਤ ਹੀ ਪੁਰਾਣਾ ਚੱਲਿਆ ਵਾ। ਮੈਨੂੰ ਇਹ ਵੀ ਪਤਾ ਵਾ ਕਿ ਜਿਸ ਦਿਨ ਚਮਕੀਲਾ ਤੇ ਅਮਰਜੋਤ ਨੂੰ ਮਰਵਾਇਆ ਗਿਆ ਹੈ, ਸਭ ਤੋਂ ਪਹਿਲਾਂ ਸਿੰਗਿੰਗ ਲਾਈਨ 'ਚ ਵਿੱਚ, ਇੰਡਸਟਰੀ ਦੇ ਵਿੱਚ ਜੇ ਸਭ ਤੋਂ ਵੱਡਾ ਕਤਲ ਮੰਨਿਆ ਗਿਆ ਤੇ ਉਹ ਹੀ ਚਮਕੀਲੇ ਦਾ ਤੇ ਅਮਰਜੋਤ ਦਾ। ਕਿਉਂਕਿ ਮੈਂ ਮੈਨੂੰ ਪੂਰਾ ਯਾਦ ਹੈ, ਮੈਂ ਟੀਵੀ ਵੇਖਣ ਡਿਆ ਹਾਂ, ਭੁੰਜੇ ਬੈਠਾ ਹਾਂ ਤੇ ਆਪਣੇ ਚਾਚੇ ਕਾਂਸ਼ੀ ਘਰ ਖੋਜੀਆਂ ਦੇ ਪਰਿਵਾਰ ਦੇ ਵਿੱਚ ਮੈਂ ਟੈਲੀਵਿਜ਼ਨ ਵੇਖਣ ਡਿਆ ਤੇ ਉੱਥੇ ਜਦੋਂ ਇਹ ਹਾਦਸਾ ਸੁਣਿਆ ਤੇ ਬੜਾ ਮਨ ਨੂੰ ਅਜੀਬ ਹੀ ਲੱਗਾ, ਕਿਉਂਕਿ ਅਸੀਂ ਨਿੱਕੇ ਹੁੰਦੇ ਉਹ ਗਾਣੇ ਚਮਕੀਲੇ ਦੇ ਸੁਣਨੇ ਵੀ, ਤੇ ਸਾਡੇ ਨਾਲ ਇੱਕ ਹੁੰਦਾ ਸੀ, ਕੰਮ ਕਰਦਾ ਹੁੰਦਾ ਸੀ ਬਿੱਲੂ ਬਖਸ਼ੀ ਦਾ ਮੁੰਡਾ, ਉਹ ਬਾਲਟਾ ਕੁੱਟ ਕੇ ਬਾਲਟੇ ਦੇ ਨਾਲ ਹੀ ਚਮਕੀਲੇ ਦੇ ਗਾਣੇ ਸੁਣਾਉਂਦਾ ਹੁੰਦਾ ਸੀ ਸਾਨੂੰ ਪੱਠੇ ਵੱਢਦੇ ਆ। ਠੀਕ ਆ, ਸਮੇਂ ਦੇ ਹਿਸਾਬ ਨਾਲ ਆਪਾਂ ਕਿਸੇ ਨੂੰ ਕਹਿਣਾ ਕਿ ਉਹਦੇ ਗਾਣੇ ਮਾੜੇ ਸੀ, ਇਹ ਗੱਲਾਂ ਐਵੇਂ ਇਹਨਾਂ ਦਾ ਗੱਲਾਂ ਦਾ ਕੋਈ ਕਰਨ ਦਾ ਫਾਇਦਾ ਨਹੀਂ। ਜੇ ਗਾਣੇ ਮਾੜੇ ਆ ਤੇ ਆਪਾਂ ਪਸੰਦ ਕੀਤੇ ਤਾਂ ਚੱਲੇ, ਗਾਣੇ ਚੰਗੇ ਮਸ਼ਹੂਰ ਹੋ ਗਏ ਆ ਤੇ ਚੱਲੇ ਆ ਤੇ ਆਪਾਂ ਚਲਾਏ, ਫਿਰ ਸਭ ਕੁਝ ਹੋਇਆ। ਮੈਨੂੰ ਬਹੁਤ ਆਪਾਂ ਡੂੰਘਾਈਆਂ 'ਚ ਨਹੀਂ ਜਾਣਾ, ਕਹਿਣ ਦਾ ਮਤਲਬ ਇਹ ਆ ਵੀ ਇੱਕ ਸਭ ਤੋਂ ਵੱਡਾ ਕਤਲ ਇੰਡਸਟਰੀ ਦੇ ਵਿੱਚ, ਇੱਕ ਆਪਣੀ ਮਨੋਰੰਜਨ ਦੀ ਲਾਈਨ ਦੇ ਵਿੱਚ ਸਭ ਤੋਂ ਵੱਡਾ ਕਤਲ ਪਹਿਲਾ ਚਮਕੀਲਾ ਤੇ ਅਮਰਜੋਤ ਦਾ ਆ। ਤੇ ਜਦੋਂ ਇਹ ਕੰਮ ਹੋਇਆ ਸੀ, ਮੈਂ ਗਲੀ 'ਚ ਮੈਨੂੰ ਪਤਾ ਬੜਾ ਦੁਖੀ ਜਿਹਾ ਹੋ ਕੇ ਘਰ ਨੂੰ ਆਇਆ। ਤੇ ਉਸ ਤੋਂ ਬਾਅਦ 'ਚ ਇੱਕ ਆ ਮਸ਼ਹੂਰ ਕਤਲ ਜਿਹੜਾ ਹੋਇਆ ਉਹ ਆਪਣੇ ਸਿੱਧੂ ਮੂਸੇ ਵਾਲੇ ਦਾ, ਇਹਨੂੰ ਵੀ ਸਾਰੀ ਦੁਨੀਆ ਜਾਣਦੀ, ਪਰ ਇੱਕ ਕਤਲ ਉਹ ਲੋਕੀ ਬਹੁਤ ਭੁੱਲੇ ਫਿਰਦੇ ਆ।
ਸਿੱਧੂ ਮੂਸੇਵਾਲੇ ਦਾ ਵੀ ਪਤਾ ਵੀ ਮਾਰਿਆ ਗਿਆ ਗਾਇਕ, ਚਮਕੀਲੇ ਦਾ ਤੇ ਅਮਰਜੋਤ ਦਾ ਵੀ ਪਤਾ ਮਾਰੇ ਗਏ, ਪਰ ਇੱਕ ਸਿੰਗਰ ਹੋਰ ਆ ਜਿਹਨੂੰ ਮਾਰਿਆ ਗਿਆ ਵਾ, ਪਰ ਤੁਸੀਂ ਉਹਨੂੰ ਭੁੱਲਿਆ ਭੁੱਲ ਗਏ ਜੇ, ਮਤਲਬ ਉਹਨੂੰ ਨਾ ਯਾਦ ਨਹੀਂ ਕੀਤਾ ਬੰਦਿਆਂ ਨੇ, ਉਹਨੂੰ ਬਹੁਤਾ ਉੱਚਾ ਨਹੀਂ ਚੁੱਕਿਆ ਜਾਂ ਕੀ ਗੱਲ ਸੀ, ਪਰ ਉਹ ਵੀ ਆਪਣੇ ਸਮੇਂ ਦਾ ਬੜਾ ਸਾਹਣੀ ਜੱਟ ਸੀ। ਉਹਦੇ ਮੈਨੂੰ ਦੋ ਗਾਣੇ ਜ਼ਿੰਦਗੀ 'ਚ ਨਾ ਕਦੀ ਭੁੱਲੇ ਤੇ ਨਾ ਭੁੱਲਣਗੇ। ਗਾਣੇ ਤੇ ਬੜੇ ਉਹਦੇ ਮੈਂ ਸੁਣਦਾ ਨਾ ਹਾਂ। ਉਹ ਆ ਸਿੰਗਰ ਦਿਲਸ਼ਾਦ ਅਖਤਰ, ਜਿਹਨੂੰ ਇੱਕ ਭੂਤਰੇ ਹੋਏ ਭੂਸਰੇ ਹੋਏ ਥਾਣੇਦਾਰ ਨੇ ਇੱਕ ਵਿਆਹ ਦੇ ਵਿੱਚ ਗੋਲੀ ਮਾਰਤੀ। ਜਿਸ ਤਰ੍ਹਾਂ ਹੁਣ ਮੰਨ ਲਓ ਅਸੀਂ ਵੀ ਵਿਆਹਾਂ ਦਾ ਕੰਮ ਕਰਦੇ ਹਾਂ, ਵਿਆਹਾਂ ਦਾ ਤੁਹਾਨੂੰ ਪਤਾ ਕਦੀ ਕਿਸੇ ਡੀਜੇ ਵਾਲੇ ਨੂੰ ਗੋਲੀ ਵੱਜ ਗਈ, ਕਿਸੇ ਸੱਭਿਆਚਾਰਕ ਨੂੰ ਗੋਲੀ ਵੱਜ ਗਈ, ਕਿਸੇ ਵਿਚਾਰੀ ਭੰਗੜਾ ਗਿੱਧਾ ਪਾਉਂਦੀ ਕੁੜੀ ਨੂੰ, ਡਾਂਸਰ ਨੂੰ ਗੋਲੀ ਵੱਜ ਗਈ। ਵੱਜ ਗਈ ਨਹੀਂ ਮਾਰਦੇ ਹੈਗੇ, ਵੱਜ ਗਈ ਕਾਹਦੀ, ਮਾਰੀ ਜਾਂਦੀ ਹੈਗੇ। ਕਿਸੇ ਵੀ ਮਸ਼ਹੂਰ ਬੰਦੇ ਨੂੰ ਵਾਧਾ ਵੇਖ ਕੇ ਗੋਲੀ ਮਾਰ ਦਿੰਦੇ ਆ, ਵਿਆਹਾਂ ਸ਼ਾਦੀਆਂ 'ਚ ਮੌਕਾ ਲੱਭ ਲੈਂਦੇ। ਤੇ ਇਸ ਤਰ੍ਹਾਂ ਹੀ ਦਿਲਸ਼ਾਦ ਅਖਤਰ ਨੂੰ ਇੱਕ ਥਾਣੇਦਾਰ ਨੇ ਗੋਲੀ ਮਾਰੀ। ਤੇ ਰਸਤੇ 'ਚ ਮੈਂ ਇਹ ਦਿਮਾਗ ਦੇ ਵਿੱਚ ਇੱਕ ਖੇਡ ਖੇਡ ਜੀ ਖੇਡ ਵੇਂਹਦਾ ਆਉਣ ਡਿਆ ਸਾਰਾ ਕੁਛ ਵੀ ਯਾਰ ਇਹ ਕਿਉਂ ਇਦਾਂ ਲੋਕ ਕਰਦੇ ਆ। ਉਦੋਂ ਤੇ ਉਹਨੇ ਚਲੋ ਪੈਗ ਲਾਏ ਹੋਣਗੇ, ਸ਼ਰਾਬ ਪੀਤੀ ਹੋਊਗੀ ਵੀ ਮੈਂ ਥਾਣੇਦਾਰ ਆ, ਲਾ ਓਏ ਮੇਰੇ ਆਖਿਆ ਗਾਣਾ, ਜੇ ਆ ਵੋ ਆ, ਤੇ ਭੂਤਰੇ ਨੇ ਮਾਰਤੀ ਗੋਲੀ। ਕੀ ਆ, ਇੰਨਾ ਘੋੜਾ ਨੱਪਿਆ, ਉਹਦੀ ਜਾਨ ਚਲ ਗਈ ਤੇ ਮੁੜ ਕੇ ਜੇਲ੍ਹਾਂ 'ਚ ਹੀ ਰੁਲਿਆ ਹੋਊਗਾ। ਚਲੋ ਮੈਨੂੰ ਉਹਦੀ ਬਹੁਤੀ ਸਟੋਰੀ ਦਾ ਪਤਾ ਨਹੀਂ, ਤੇ ਆਹ ਨਵੀਂ ਸਟੋਰੀ ਤੇ ਆਪਾਂ ਚੱਲਣ ਦੀ ਜਿਹੜੀ ਅੱਜ ਕੱਲ੍ਹ ਸੂਬਾ ਸਿੰਘ ਸਰਹੰਦ ਜਿਹਨੂੰ ਆਂਦੇ, ਜਿਹੜਾ ਆਂਦਾ ਸੀ ਵੀ ਸੂਬਾ ਸਰਹੰਦ ਆ ਮੈਂ, ਉਹ ਜਿਹੜਾ ਸੂਬਾ ਸਰਹੰਦ ਜਿਹਨੇ ਬੱਚੇ ਨੀਹਾਂ 'ਚ ਚਿਣਾਤੇ। ਇਹ ਸੂਬਾ ਸਿੰਘ ਦੀ ਝਬਾਲ ਡਿਊਟੀ ਰਹੀ ਹੈ ਜੀ, ਸਾਡੇ ਥਾਣੇ ਝਬਾਲ 'ਚ ਡਿਊਟੀ ਰਹੀ ਆ। ਤੇ ਮੈਂ ਬਾਬਾ ਬੁੱਢਾ ਕਾਲਜ ਪੜ੍ਹਦਾ ਹੁੰਦਾ ਤੇ ਉਦੋਂ ਇਹ ਸਾਡੇ ਬੈਗੀ ਪੈਂਟਾਂ ਚੱਲੀਆਂ ਸੀ, ਬੈਗੀ ਪੈਂਟਾਂ ਅਸੀਂ ਖੁੱਲੀਆਂ ਪੈਂਟਾਂ ਦੇ ਜਦੋਂ ਪਹੁੰਚੇ ਚੱਲੇ ਸੀ ਨਾ ਬੜੇ ਵੱਡੇ ਵੱਡੇ, ਅੱਜ ਕੱਲ੍ਹ ਤਾਂ ਤੁਸੀਂ ਅਠਾਰਾਂ ਵੀਹ ਪਹੁੰਚਾ ਬੜਾ ਵੱਡਾ ਮੰਨਦੇ ਜੇ, ਉਦੋਂ ਚਾਲੀ ਚਾਲੀ ਪਹੁੰਚੇ, ਪਤਾ ਨਹੀਂ ਕਿੰਨੇ ਕੁ ਪਹੁੰਚੇ, ਚਾਦਰਾਂ ਹੀ ਲੱਗਦੀਆਂ ਹੁੰਦੀਆਂ। ਇਹਨੇ ਉਦੋਂ ਸਾਡੇ ਇੱਥੇ ਝਬਾਲ ਚੌਂਕ ਦੇ ਵਿੱਚ ਕੈਂਚੀ ਨਾਲ ਸਾਡੀਆਂ ਮੁੰਡਿਆਂ ਦੀਆਂ ਪੈਂਟਾਂ ਕੱਟੀਆਂ ਵੀ ਮੈਂ ਤੁਹਾਨੂੰ ਪੈਂਟਾਂ ਨਹੀਂ ਪਾਉਣ ਦੇਣੀਆਂ ਖੁੱਲੀਆਂ। ਮਤਲਬ ਇੱਕ ਹੰਕਾਰਿਆ ਹੋਇਆ ਬੰਦਾ ਕਿ ਜਦੋਂ ਸ਼ਕਤੀ ਪਾਵਰ ਕੋਲ ਆ, ਹੰਕਾਰੇ ਹੋਏ ਬੰਦੇ ਦੀ ਗੱਲ ਕਰਦੇ ਆ ਨਾ, ਜਿਹਦੇ ਕੋਲ ਕੋਈ ਤਾਕਤ ਆ ਜਾਂਦੀ ਆ। ਹੁਣ ਅਸੀਂ ਇਹ ਲੰਮੇ ਸਮੇਂ ਤੋਂ ਤਜਰਬੇ 'ਚ ਰਹੇ ਆ, ਵੇਖਿਆ ਵਾ ਜ਼ਿੰਦਗੀ 'ਚ ਤਾਕਤਾਂ ਵੀ ਆਈਆਂ, ਸ਼ਕਤੀਆਂ ਵੀ ਆਈਆਂ, ਪੈਸਾ ਵੀ ਆਇਆ, ਪਰ ਕਦੀ ਕਿਸੇ ਨਾਲ ਨਜਾਇਜ਼ ਨਹੀਂ ਕਰਨੀ। ਉਹ ਸ਼ੁਰੂ ਤੋਂ ਤੁਹਾਨੂੰ ਦੱਸਿਆ ਵਾ ਵੀ ਇਹ ਨਹੀਂ ਮਤਲਬ ਪੈਸਾ ਕੋਲ ਆ ਜਾਂ ਸ਼ਕਤੀ ਤਾਕਤ ਕੋਲ ਆ ਗਈ ਆ ਤੇ ਹੁਣ ਹਰੀ ਸਾਰੀ ਨੂੰ ਛਿੱਤਰ ਫੇਰੀ ਜਾਓ। ਠੀਕ ਆ, ਬੜੀ ਦੁਨੀਆ ਨੂੰ ਫੇਰਿਆ ਵਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹਨੂੰ ਜਿਹੜਾ ਚੜ੍ਹ ਕੇ ਆਇਆ ਦਰ ਤੇ ਆਇਆ, ਇਹਨੂੰ ਦੇਗ ਤੇ ਚੜ੍ਹ ਕੇ ਇਹਨੂੰ ਤੇਗ ਵਰੀ ਵਰੀ ਆ, ਉਹ ਸਾਡੇ ਗੁਰੂ ਸਾਹਿਬਾਨਾਂ ਦਾ ਬਣਦਾ। ਹੁਣ ਅੱਜ ਕੱਲ ਪਰਸੋਂ ਦਾ ਨਾ ਜਦੋਂ ਦੀ ਆ ਮੌਤ ਹੋਈ ਆ ਜੀ ਸੂਬਾ ਸਿੰਘ ਥਾਣੇਦਾਰ ਦੀ, ਇਹ ਵੀ ਜਿਹੜਾ ਨਾ ਲੋਕਾਂ ਨੇ ਤੇ ਕੀ ਇਹਦੋਂ ਵੱਡੀ ਕੀ ਗੱਲ ਹੋ ਸਕਦੀ ਆ ਵੀ ਅਰਦਾਸਾਂ ਕਿਸੇ ਦੀ ਆਂਦੇ ਹੁੰਦੇ ਆ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੇ, ਇਹ ਸੱਜਣਾ ਵੀ ਮਰ ਜਾਣਾ। ਤੇ ਇਹ ਭਾਵੇਂ ਦੁਸ਼ਮਣ ਹੀ, ਭਾਵੇਂ ਕਿਸੇ ਦਾ ਰਿਸ਼ਤੇਦਾਰ ਹੀ, ਕਿਸੇ ਦਾ ਭੈਣ ਭਰਾ, ਤੇ ਇਹਦੀ ਖੁਸ਼ੀ ਸਾਰੇ ਮਨਾਉਣ ਡਏ ਲੋਕ, ਖੁਸ਼ੀ ਮਨਾਉਣ ਡਏ। ਵੇਖ ਲਓ, ਗੱਲ ਉਹ ਬਾਹਰ ਹੋ ਗਈ ਨਾ, ਉਹ ਉਸ ਗੱਲ ਤੋਂ ਹੀ ਬਾਹਰ ਹੋ ਗਏ ਨਾ। ਇਹਦੀ ਖੁਸ਼ੀ ਮਨਾਉਣ ਡਏ ਆ। ਤੇ ਇਹਦੀ ਇੱਕ ਮੈਂ ਤੁਹਾਨੂੰ ਗੱਲ ਸੁਣਾਵਾਂ, ਸੂਬਾ ਸਰਹੰਦ ਦੀ ਤੇ ਨਹੀਂ ਮੈਂ ਗੱਲ ਬਹੁਤੀ ਜਾਣਦਾ, ਪਰ ਮੈਂ ਇਹਦੇ ਭਤੀਜਾ ਹੀ ਕੋਈ ਪੁਲਿਸ ਦੇ ਵਿੱਚ, ਇਹਦਾ ਭਤੀਜਾ ਹੀ ਉਹਨਾਂ ਦੇ ਸਮਿਆਂ ਦੇ ਵਿੱਚ, ਅੱਜ ਤੋਂ ਕੋਈ ਤੀਹ ਪੈਂਤੀ ਸਾਲ ਪਹਿਲਾਂ ਲਾ ਲਓ, ਤੇ ਸਾਡਾ ਅਸੀਂ ਛੇ ਪੋਤਰੇ ਆ ਸਰਦਾਰ ਦਰਸ਼ਨ ਸਿੰਘ ਸੰਧੂ ਦੇ ਕਲਸੀਆਂ ਦੇ, ਤੇ ਸਾਡਾ ਸਭ ਤੋਂ ਵੱਡਾ ਸਾਡਾ ਗੁਰਦੇਵ ਸਿੰਘ ਬੱਬੂ, ਜਾਂ ਉਹਦੇ ਧੱਕ ਪਾਈ ਹੈ ਤੇ ਜਾਂ ਅੱਜ ਸਭ ਤੋਂ ਛੋਟਾ ਫਿਰ ਉਹ ਧੱਕ ਪਾਉਣ ਡਿਆ। ਉਹਦੀ ਪਰਸਨੈਲਿਟੀ ਦੇ ਚਰਚੇ ਹੁੰਦੇ ਸੀ ਬੱਬੂ ਸਾਡੇ ਦੇ। ਤੇ ਜਦੋਂ ਇਹ ਟ੍ਰੇਨਿੰਗ ਤੇ ਗਿਆ ਸੀ ਤੇ ਸੂਬਾ ਸਿੰਘ ਦਾ ਭਤੀਜਾ ਉਹਨਾਂ ਦਿਨਾਂ ਦੇ ਵਿੱਚ ਬੜਾ ਮੱਛਰਿਆ ਹੁੰਦਾ ਨਾ, ਜਦੋਂ ਪਤਾ ਹੋਵੇ ਵੀ ਸਾਡਾ ਚਾਚਾ ਕਿ ਸਾਡਾ ਤਾਏ ਦੀ ਬੜੀ ਚੱਲਦੀ ਆ ਤੇ ਚਾਚੇ ਤਾਏ ਦਾ ਪੱਤਾ ਨਹੀਂ ਹਿਲਦਾ। ਉਹ ਹੰਕਾਰਿਆ ਹੀ ਇਕੱਠੇ ਕਿਤੇ ਬੱਸ 'ਚ ਜਾਣ ਡਿਆ ਸੀ, ਇੱਕ ਸਤਨਾਮ ਮੁੰਡਾ ਸਰਹਾਲੀ ਦਾ, ਹੋਰ ਵੀ ਇਹਦੇ ਸੱਜਣ ਮਿੱਤਰ, ਇਹ ਸਾਡੇ ਵਰਗਾ ਜਿਵੇਂ ਪਿੰਡੋਂ ਗਿਆ ਵਾ, ਅਸੀਂ ਇਹੋ ਲਾ ਲਓ ਹਿਸਾਬ ਸਾਡੇ ਸੁਭਾਅ ਸਾਡੇ ਲਹੂ ਦੇ। ਇਹ ਜਦੋਂ ਜਾਣ ਡਿਆ ਟ੍ਰੇਨਿੰਗ ਤੇ ਬੱਸ ਤੇ, ਮੈਨੂੰ ਸਾਰੀ ਬੱਬੂ ਨੇ ਗੱਲ ਦੱਸੀ ਆ, ਅਸੀਂ ਇਹ ਬੜੀ ਵਾਰੀ ਗੱਲ ਹੋਈ ਵੀ ਆ ਤੇ ਸਾਰੀ ਮੈਂ ਤੁਹਾਨੂੰ ਅੱਗੇ ਵਿਸਥਾਰ ਨਾਲ ਥੋੜੀ ਫੇਰ ਦੱਸ ਦੂੰਗਾ। ਇਹ ਬੱਸ 'ਚ ਆਪਣੀ ਉਹ ਜਿਹੜੀ ਇੱਧਰ ਕਿੱਧਰ ਟ੍ਰੇਨ ਕਪੂਰਥਲੇ ਕੇ ਪਤਾ ਨਹੀਂ ਕਿੱਥੇ ਆ ਆਪਣਾ ਟ੍ਰੇਨਿੰਗ ਸੈਂਟਰ ਜਿਹੜਾ ਪੁਲਿਸ ਦਾ, ਉੱਥੇ ਟ੍ਰੇਨਿੰਗ ਲਈ ਜਾਂਦਾ ਤੇ ਬੱਸ 'ਚ ਲੜ ਪਏ ਸੀ ਮੁੰਡੇ, ਇਹੋ ਵੀਹਾਂ ਬਾਈਆਂ ਸਾਲਾਂ ਵਾਲੇ, ਤੇ ਬੱਬੂ ਸਾਡੇ ਨੇ ਮਾਰ ਮਾਰਨਾ ਉਹਦੇ ਚਪੇੜਾਂ ਦੇ ਬੂਥੇ ਦੇ ਤੇ ਬੱਸ ਦੀ ਸ਼ੀਟ ਥੱਲੇ ਨੂੰ ਧੱਕਤਾ। ਜਦੋਂ ਉਹ ਸ਼ੀਟ ਤੋਂ ਮੂੰਹ ਬਾਹਰ ਕੱਢੇ, ਉਹ ਉੱਤੋਂ ਲੱਤ ਮਾਰ ਛੱਡੇ ਦੇ ਮੂੰਹ ਤੇ ਲੱਤ, ਉਹਨੂੰ ਸਾਰੀ ਸਾਰੀ ਰਾਹ ਉਹਨੇ ਸ਼ੀਟ ਥੱਲੇ ਬੱਸ ਦੀ, ਉਹਨੇ ਬੱਸ ਚੱਲਦੀ ਗਈ। ਉਹ ਇਸੇ ਹੰਕਾਰ 'ਚ ਵੀ ਮੈਂ ਸੂਬੇ ਦਾ ਵਾਂ ਕੋਈ ਰਿਸ਼ਤੇਦਾਰ, ਉਹਨੇ ਇੰਨਾ ਕੁੱਟਿਆ ਉਹਦਾ ਮੂੰਹ ਸਜਾਤਾ।
ਕੁੱਟੀ ਗਿਆ ਸਾਰੇ ਰਾਹ ਨਾ। ਕੁੱਟਣਾ ਤੈਨੂੰ, ਤੂੰ ਬੱਸ ਦੀ ਸ਼ੀਟ ਤੇ ਨਹੀਂ ਬਹਾ ਕੇ ਖੜਨਾ, ਤੈਨੂੰ ਥੱਲੇ ਲੰਮੇ ਪਾ ਕੇ ਖੜਨਾ। ਖੜਿਆ ਉਹਨੇ ਸਾਰੇ ਰਾਹ ਕੁੱਟ ਕੇ। ਅਸੀਂ ਕੁੜੀ ਆਏ, ਸਾਨੂੰ ਥੋੜੀ ਅਸੀਂ ਵੇਖਣੇ ਹੁੰਦੇ ਆ ਕਿ ਫਿਰ ਕੁੱਟਣ ਲੱਗ ਪਈਏ ਕਿਸੇ ਨੂੰ। ਪੁੱਠਾ ਸਿੱਧਾ ਬੰਦਾ ਨਹੀਂ ਅਸੀਂ ਬੰਨਾ ਵੇਂਹਦੇ ਹੁੰਦੇ। ਤੇ ਉਹ ਮੁੜ ਕੇ ਜਦੋਂ ਉੱਥੇ ਗਏ ਟ੍ਰੇਨਿੰਗ ਸੈਂਟਰ ਤੇ, ਉਹਦਾ ਮੂੰਹ ਸੁੱਜਾ। ਫਿਰ ਇਹ ਮੈਂ ਵੀ ਇੱਕ ਦਾ ਸਜਾਇਆ ਸੀ, ਉਹਦੇ ਘਰ ਦੇ ਰਿਸ਼ਤੇਦਾਰ ਨਹੀਂ ਉਹਨੂੰ ਪਛਾਣਦੇ। ਉਹ ਵੀ ਤੁਹਾਨੂੰ ਦੱਸਾਂਗੇ ਸਟੋਰੀ। ਜਿਹਦਾ ਮੈਂ ਸਜਾਇਆ ਸੀ, ਉਹਦੇ ਘਰ ਦੇ ਨਹੀਂ ਉਹਨੂੰ ਪਛਾਣਦੇ, ਆਂਹਦੇ ਨਹੀਂ ਇਹ ਸਾਡਾ ਮਰੀਜ਼ ਹੀ ਨਹੀਂ ਆ। ਮੈਂ ਤੁਹਾਨੂੰ ਉਹ ਬਾਅਦ ਚ ਕਹਾਣੀ ਸੁਣਾਊਂਗਾ। ਜਿਹਨੂੰ ਮੈਂ ਸਜਾਇਆ ਸੀ ਨਾ, ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਤਾ ਤੇ ਰਿਸ਼ਤੇਦਾਰ ਪਤਾ ਲੈਣ ਆਉਂਦੇ, ਨਹੀਂ ਇਹ ਸਾਡਾ ਤੇ ਮਰੀਜ਼ ਹੀ ਨਹੀਂ ਆ, ਇਹ ਹੋਰ ਕੋਈ ਆ। ਉਹ ਆ ਉਹ ਤਰਲੇ ਮਾਰਦਾ, ਮੈਂ ਮੈਂ ਹੀ ਆ ਭਰਾਵੋ, ਮੈਂ ਮੈਂ ਹੀ ਆ, ਕਿਉਂਕਿ ਸਾਡੀ ਕੁੱਟਣੀ ਬੜੀ ਭੈੜੀ ਆ ਨਾ ਜਦੋਂ ਕੁੱਟਦੇ ਕਿਸੇ ਨੂੰ। ਤੇ ਉਹ ਬਾਅਦ ਚ ਬੱਬੂ ਨੂੰ ਪਤਾ, ਪਹਿਲਾਂ ਤਾਂ ਨਹੀਂ ਪਤਾ, ਪਤਾ ਕਿ ਨਹੀਂ ਪਤਾ, ਉਦੋਂ ਤਾਂ ਕੁੱਟੀ ਗਿਆ। ਤੁਹਾਨੂੰ ਮੈਂ ਕਿਹਾ ਵੀ ਕਈ ਰਾ ਅਚਨਚੇਤ ਨਹੀਂ ਕਈ ਰਾ ਕਈ ਪੰਗੇ ਲੈਣੇ ਚਾਹੀਦੇ। ਤੇ ਚਲੋ ਲੈ ਲਿਆ, ਹੁਣ ਖੂਨ ਉਬਾਲਾ ਮਾਰ ਗਿਆ। ਤੇ ਉਹ ਬਾਅਦ ਚ ਪਤਾ ਲੱਗਾ ਵੀ ਇਹ ਤੇ ਸੂਬੇ ਸਰਹੰਦ ਦਾ ਪਤਾ ਨਹੀਂ ਕੀ ਰਿਸ਼ਤੇਦਾਰ ਆ। ਮੁੜ ਕੇ ਇੱਥੇ ਝਬਾਲ ਸੀ ਡਿਊਟੀ ਤੇ, ਸਾਡਾ ਤੇ ਬੰਦਾ ਰਹਿੰਦਾ ਸਸਪੈਂਡ ਹੀ ਜ਼ਿਆਦਾ, ਉਹ ਸਸਪੈਂਡ ਰਹਿੰਦਾ ਸੀ। ਮੈਂ ਉਹਨੂੰ ਛੱਡਣ ਜਾਣਾ ਟਰੰਕ ਜਿਹਾ ਲੈ ਕੇ, ਕਦੀ ਤਰਨਤਾਰਨ ਛੱਡ ਆਉਣਾ, ਕਦੀ ਕਿਸੇ ਚੌਂਕੀ 'ਚ ਰੱਖ ਆਇਆ ਕਰਨਾ ਟਰੰਕ, ਕਦੀ ਅਸੀਂ ਟਰੰਕ ਹੀ ਰੱਖਣ ਜਾਂਦੇ ਆ, ਵੈਸੇ ਤਾਂ ਘਰ ਹੀ ਆ ਜਾਂਦਾ ਸੀ, ਡਿਊਟੀ ਡਾਟੀ ਨਹੀਂ ਕਰਦਾ। ਡਿਊਟੀ ਡਾਟੀ ਤੋਂ ਆਂਹਦਾ ਸਸਪੈਂਡ ਹੀ ਠੀਕ ਹੈ, ਅੱਧੀ ਤਨਖਾਹ ਬੜੀ ਆ, ਹੁਣ ਮੈਨੂੰ ਸੂਬੇ ਸਰਹੰਦ ਨੇ ਮਰਵਾ ਦੇਣਾ ਆਂਹਦਾ। ਉਹ ਆਪ ਆਂਹਦਾ ਸੀ, ਆਂਹਦਾ ਮੈਨੂੰ ਮਰਵਾ ਦੇਣਾ ਇਹਨੇ, ਆਂਹਦਾ ਹੁਣ ਕੰਮ ਵੱਧ ਗਿਆ ਤੇ ਮੈਂ ਨਹੀਂ ਇਹ ਨੌਕਰੀ ਤੇ ਜਾਣਾ, ਮੈਨੂੰ ਤੇ ਮਰਵਾ ਦੇਣਾ। ਫਿਰ ਬਾਪੂ ਸਾਡੇ ਦਾਦਾ ਸੋ ਦਰਸ਼ਨ ਸੋਹਣੇ, ਬੜੀਆਂ ਸਾਡੇ ਭੁੱਲਰ ਸਾਹਿਬ, ਗੁਰਚੇਤ ਸਾਹਿਬ ਸਿੰਘ ਭੁੱਲਰ ਦੀਆਂ ਤੇ ਬੜੀਆਂ ਐਰਾ ਵਗੈਰਾ ਹੋਰ ਬੜੀਆਂ ਸਿਫਾਰਸ਼ਾਂ ਬੜੇ ਬੜੇ ਲੀਡਰਾਂ ਦੀਆਂ ਪਾ ਪੂ ਕੇ ਅਸੀਂ ਇੱਥੋਂ ਝਬਾਲੋਂ ਉਹਦਾ ਟਰੰਕ ਟਰੁੰਕ ਜਿਹਾ ਚੁੱਕਿਆ। ਉਹ ਆਂਹਦਾ ਇੱਥੋਂ ਮੈਨੂੰ ਲੈ ਜਾਓ, ਮੈਂ ਇੱਥੇ ਡਿਊਟੀ ਨਹੀਂ ਕਰਨੀ, ਇੱਥੇ ਸੂਬਾ ਵਾ। ਹਾਏ ਰੱਬਾ। ਇਹਦਾ ਟਰੰਕ ਟਰੁੰਕ ਜਿਹਾ ਮੈਂ ਚੁੱਕ ਕੇ ਤੇ ਨਾਲ ਇਹਦੇ ਗਿਆ ਮੈਂ ਤਰਨਤਾਰਨ, ਉੱਥੇ ਇਹਦਾ ਸੁੱਟ ਕੇ ਟਰੰਕ ਇਹਦਾ ਮੈਂ ਉੱਥੇ ਇੱਥੋਂ ਕਿਰਾਇਆ ਭਾਲ ਤੇ ਉੱਥੇ ਗਿਆ ਤਰਨਤਾਰਨ। ਉੱਥੇ ਲਾਈਨ ਹਾਜ਼ਰ ਦੇ ਵਿੱਚ ਇਹਨੂੰ ਕਰਾ ਕੇ ਜਮ੍ਹਾਂ, ਤੇ ਦਾਦਾ ਸਾਡਾ ਜੇ ਸਿਫਾਰਸ਼ ਪਾ ਪੂ ਕੇ ਤੇ ਅਫਸਰਾਂ ਨਾਲ ਗੱਲ ਕਰਕੇ ਜੇ ਘਰ ਨਹੀਂ ਪਹੁੰਚਦਾ ਤੇ ਅਸੀਂ ਪਹਿਲਾਂ ਘਰ ਪਹੁੰਚ ਜਾਂਦੇ ਹਾਂ। ਮਤਲਬ ਇਹਨੇ ਫੇਰ ਮੈਨੂੰ ਆਪਣੀਆਂ ਗੱਲਾਂ ਹੀ ਲਾ ਲੈਣਾ, ਚੱਲੀਏ ਹੁਣ ਆਪਣਾ ਆਵੇ ਟਰੰਕ ਹੋ ਗਿਆ ਜਮ੍ਹਾਂ, ਮੇਰੀ ਹਾਜ਼ਰੀ ਪੈ ਗਈ, ਹੁਣ ਗੱਲ ਹੀ ਕੋਈ ਨਹੀਂ ਤੇ ਹੁਣ ਮੈਂ ਹਾਜ਼ਰ ਆਂਦਾ। ਉਹ ਅਸੀਂ ਘਰ ਜਾ ਜਾਣਾ। ਮਤਲਬ ਗੱਲ ਆ ਵੀ ਇਹ ਸੂਬੇ ਸਰਹੰਦ ਤੋਂ ਇੰਨੀ ਦੁਨੀਆ ਡਰਦੀ ਤੇ ਬੜੀ ਮਾੜੀ ਮੌਤ ਹੋਈ ਆ। ਸਾਰੇ ਆਂਹਦੇ ਆ, ਦੱਸਦੇ ਆ ਕਿ ਜੋ ਹੋਇਆ ਵਾ ਵੀ ਘਰਦਿਆਂ ਨੇ ਇਹ ਵੀ ਕਹਿਤਾ ਵੀ ਅਸੀਂ ਲਾਸ਼ ਵੀ ਨਹੀਂ ਲੈਣੀ। ਹੁਣ ਤੁਸੀਂ ਇਹ ਅੰਦਾਜ਼ਾ ਇਹ ਗੱਲ ਤੋਂ ਲਾਓ ਵੀ ਸਾਰੀ ਜ਼ਿੰਦਗੀ ਆਪਾਂ ਜਦੋਂ ਕੋਈ ਸ਼ਕਤੀ, ਪਾਵਰ ਜਾਂ ਪੈਸੇ ਦੀ ਖੇਡਾਂ ਪਿੱਛੇ ਆਪਾਂ ਧੱਕੇ ਕਰਾਂਗੇ। ਹਾਂ, ਹੱਕ ਲਈ ਲੜੋ, ਮਰੋ, ਲੜੋ, ਮਰੋ, ਹੱਕ ਲਈ ਮਰੋ, ਲੜੋ, ਗੱਲ ਵੱਖਰੀ ਆ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਇਹ ਕੰਮ ਹੋਇਆ ਸੀ। ਤੇ ਹੁਣ ਆਪਾਂ ਗੱਲ ਮੈਨੂੰ ਪਤਾ ਨਹੀਂ ਜੇ ਸ਼ੁਰੂ ਕਿੱਥੋਂ ਕੀਤੀ ਆ, ਕਿਵੇਂ ਕੀਤੀ ਆ, ਇਸ ਤਰ੍ਹਾਂ ਹੀ ਚੱਲਦੀਆਂ ਹੁੰਦੀਆਂ ਮੇਰੀਆਂ ਗੱਲਾਂ, ਲਾਈਵ ਹੀ ਆ ਨਾ, ਮੈਂ ਲਾਈਵ ਹੀ ਜ਼ਿਆਦਾ ਚੱਲਦਾ। ਤੇ ਮੈਂ ਫੇਰ ਵੇਖ ਲੈਣਾ ਵੀਡੀਓ ਵੀ ਮੈਂ ਸ਼ੁਰੂ ਕਿੱਥੋਂ ਕੀਤੀ, ਫੇਰ ਅੱਗੇ ਚਲਾ ਲੈਂਦੇ ਆਪਾਂ। ਲੈ ਉਹੀ ਗੱਲ ਹੋ ਗਈ ਨਾ, ਗੱਲ ਚੱਲੀ ਕਿੱਥੋਂ ਤੇ ਗੱਲ ਚਲੇ ਕਿੱਧਰ ਨੂੰ ਗਈ। ਤੇ ਗੱਲ ਤੇ ਇਹ ਚੱਲੀ ਵੀ ਮਸ਼ਹੂਰ ਬੰਦੇ ਜਿਹੜੇ ਹੁੰਦੇ ਆ, ਨਾਮਵਰ ਬੰਦੇ ਹੁੰਦੇ ਆ, ਸਮਾਜ 'ਚ ਉਹਨਾਂ ਦੀ ਜਗ੍ਹਾ ਬੜੀ ਚੰਗੀ ਹੁੰਦੀ ਹੈ, ਦੁਨੀਆ ਰਿਸਪੈਕਟ ਇੱਜ਼ਤ ਬਹੁਤ ਕਰਦੀ, ਪਿਆਰ ਬੜਾ ਕਰਦੀ ਹੈ, ਪਰ ਦੁਨੀਆ ਨੂੰ ਜਰੀ ਨਹੀਂ ਜਾਂਦੀ। ਇਸ ਕਰਕੇ ਉਹਨਾਂ ਨਾਲ ਵਾਧੇ ਘਾਟੇ ਕਰਾਏ ਜਾਂਦੇ ਆ ਵੀ ਇਹਨੂੰ ਦਫਾ ਕਰੋ, ਇਹਨੂੰ ਮਰਵਾਓ, ਫੇਰ ਸਾਡੀ ਕੋਈ ਇੱਜ਼ਤ ਬਣੂਗੀ। ਤੇ ਹੁਣ ਮੈਂ ਤੁਹਾਨੂੰ ਜਿਹੜੀ ਗੱਲ ਤੇ ਉੱਥੇ ਲਿਆਉਣਾ, ਮੈਂ ਹੋਰ ਕਿਸੇ ਪਾਸੇ ਚੱਲ ਗਿਆ। ਤੇ ਉਹ ਕੀ ਹੋਇਆ ਵੀ ਕੀ ਹੋਇਆ ਕਿ ਮਤਲਬ ਕਿ ਦਿਲਸ਼ਾਦ ਅਖਤਰ ਨੂੰ ਇੱਕ ਭੂਤਰੇ ਹੋਏ ਥਾਣੇਦਾਰ ਨੇ ਸੂਬੇ ਸਰਹੰਦ ਵਰਗੇ ਨੇ ਮਰਵਾਤਾ। ਪਰ ਉਹਦੀਆਂ ਨਾ ਅੱਜ ਰਸਤੇ 'ਚ ਮੈਨੂੰ ਨਾ ਕੁਦਰਤੀ ਕਲਿੱਪ, ਕੁਦਰਤੀ ਵੀ ਕਿਉਂ, ਵੈਸੇ ਵੀ ਇਹੋ ਜਿਹੀਆਂ ਤੇ ਰੂਹਾਂ, ਇਹ ਰੂਹਾਂ ਨੇ, ਚਮਕੀਲਾ, ਦਿਲਸ਼ਾਦ ਅਖਤਰ, ਸਿੱਧੂ ਮੂਸੇਵਾਲਾ, ਜਿਨ੍ਹਾਂ ਨੂੰ ਇਹਨਾਂ ਦੀ ਚੜ੍ਹਾਈ ਤੋਂ ਮਰਵਾਇਆ ਗਿਆ ਵਾ। ਇਹਦਾ ਮਤਲਬ ਇਹ ਕੋਈ ਰੱਬੀ ਰੂਹਾਂ ਵਾ ਤੇ ਦੁਨੀਆ ਇਹਨਾਂ ਦੇ ਸਮਾਜ ਦੇ ਸਮਾਜ ਇਹਨਾਂ ਦੇ ਖਿਲਾਫ ਹੋ ਗਿਆ ਤੇ ਇਹਨਾਂ ਨੂੰ ਨਹੀਂ ਰਹਿਣਾ ਚਾਹੁੰ ਵੀ ਚਾਹੁੰਦੇ ਨਹੀਂ ਇਹਨਾਂ ਨੂੰ ਵੀ ਇਹ ਰਹਿ ਉਹ ਰਹੋ। ਉਹ ਤੇ ਵੱਡੇ ਆਪਣੇ ਗੁਰੂ ਸਾਹਿਬਾਨਾਂ ਨੂੰ ਵੀ, ਮਤਲਬ ਮੈਂ ਇਹ ਨਹੀਂ ਤੁਸੀਂ ਹੋਰ ਨਾ ਕੋਈ ਪੁੱਠਾ ਪਾ ਲਿਓ ਵੀ ਇਹਨਾਂ ਨੂੰ ਨਾਲ ਜੋੜਨ ਲੱਗਾ ਵਾਂ। ਮੇਰਾ ਕਹਿਣ ਦਾ ਭਾਵ ਵੀ ਆਪਣਾ ਸ਼ੁਰੂ ਤੋਂ ਹੀ ਇਹ ਰਿਹਾ ਵਾ ਵੀ ਜੇ ਕੋਈ ਆਪਣੇ ਵੱਡੇ ਵੱਡੇ ਗੁਰੂ ਸਾਹਿਬਾਨਾਂ ਨੂੰ ਵੀ ਜੇ ਕੋਈ ਠੀਕ ਰਸਤੇ ਦੀ ਗੱਲ ਕਰਦਾ ਜਾਂ ਕੋਈ ਗੱਲ ਕਰਦਾ ਜਾਂ ਆਪ ਪਤਾ ਸਮਾਜ ਲਈ ਖੜ ਗਿਆ ਤੇ ਫਿਰ ਮੁੜ ਕੇ ਮਰਵਾ ਦਿੰਦੇ ਆ, ਕਰ ਲੈਂਦੇ ਆ ਵਾਧਾ ਘਾਟਾ। ਹੁਣ ਤੁਹਾਨੂੰ ਪਤਾ ਹੀ ਹੈ ਕੀ ਬਣ ਡਿਆ ਤੇ ਰਾਜਨੀਤੀ 'ਚ ਵੀ ਇਦਾਂ ਹੀ ਚੱਲਣ ਡਿਆ। ਤੇ ਹੁਣ ਆਪਾਂ ਯਾਦ ਕਰੀਏ ਜਿਹੜਾ ਮੁੱਖ ਵਿਸ਼ਾ ਸੀ, ਮੈਂ ਜਿੱਥੋਂ ਚੱਲਿਆ ਵਾਂ ਦਿਲਸ਼ਾਦ ਅਖਤਰ ਤੋਂ, ਤੇ ਆਪਾਂ ਨੂੰ ਦਿਲਸ਼ਾਦ ਅਖਤਰ ਸੁਣੀਏ। ਤੁਹਾਂ ਨਵੇਂ ਹੋ, ਨਹੀਂ ਸੁਣਿਆ, ਸੁਣ ਲਓ ਦਿਲਸ਼ਾਦ ਅਖਤਰ ਕੌਣ ਸੀ, ਕਿਵੇਂ ਸੀ, ਉਹਦੀ ਆਪਣੀ ਬਾਇਓਗ੍ਰਾਫੀ ਕੱਢੋ ਤੇ ਵੇਖੋ ਤੇ ਉਹਨਾਂ ਦੇ ਗਾਣੇ ਸੁਣ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਨਵੇਂ ਐਵੇਂ ਮਿਊਜ਼ਿਕ ਕਾਂ ਪਾਂ ਛਾਂ ਨੂੰ ਛੱਡ ਕੇ ਕੋਈ ਬੰਦਿਆਂ ਵਾਲੀ ਗੱਲ ਸੁਣ ਲਓ, ਜਿਹੜੇ ਬੰਦਿਆਂ ਨੇ ਬੰਦਿਆਂ ਵਾਲੀ ਅਣਖਾਂ ਵਾਲੀ ਗੱਲ ਕੀਤੀ।
ਮੇਰਾ ਅੰਗ ਅੰਗ ਅੱਜ ਪਿਆ ਫਰਕਦਾ, ਮੇਰਾ ਅੰਗ ਅੰਗ ਅੱਜ ਪਿਆ ਫਰਕਦਾ, ਕਿਤੇ ਲੱਗ ਜੇ ਜ਼ਰਾ ਮੈਦਾਨ। ਮੈਂ ਰੰਡੀਆਂ ਕਰਾਂ ਸੁਹਾਗਣਾ, ਮੈਂ ਰੰਡੀਆਂ ਕਰਾਂ ਸੁਹਾਗਣਾ ਤੇ ਡੱਕਰੇ ਕਰਾਂ।
ਜਵਾਨ, ਮੈਂ ਆਉਣਾ ਵਿੱਚ ਮੈਦਾਨ ਦੇ, ਮੈਂ ਆਉਣਾ ਵਿੱਚ ਮੈਦਾਨ ਦੇ, ਚੜਦਾ ਜਿਵੇਂ ਤੂਫਾਨ। ਜੱਟ ਜ਼ਿੱਦ ਵੀ ਆਉਣੀ ਆਪਣੀ ਤੇ ਤੋੜਨੇ ਮਾਨ ਪ੍ਰਾਣ।
वीडियो एडिट करते समय।